ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਅਸੀਂ ਬਾਈ ਰਣਧੀਰ ਕੋਲ ਆਏ ਆ ਪਿੰਡ ਦੋਦੇ। ਬਾਈ ਦਾ ਬਹੁਤ ਵੱਡਾ ਸ਼ੋਰੂਮ ਬਾਈ ਨੇ ਕੀਤਾ ਤੇ ਸਭ ਤੋਂ ਜਿਹੜੀ ਮੇਨ ਗੱਲ ਆ, ਬਾਈ ਨੇ ਛੋਟੇ ਤੋਂ ਛੋਟੇ ਤੋਂ ਹੋ ਕੇ ਬਹੁਤ ਵੱਡੇ ਲੈਵਲ ਤੇ ਕੰਮ ਚੁੱਕਿਆ, ਕਿਉਂਕਿ ਬਾਈ ਨੇ ਪਹਿਲਾਂ ਨਾਰਮਲੀ ਬਾਈ ਪਹਿਲਾਂ ਸਿਲਾਈ ਕਢਾਈ ਦਾ ਕੰਮ ਕਰਦਾ ਤੇ ਬਾਈ ਨੇ ਹੁਣ ਇੱਕ ਚੰਗੇ, ਆਪਾਂ ਕਹਿ ਸਕਦੇ ਹਾਂ, ਬਾਈ ਨੇ ਬਹੁਤ ਥਾਂ ਟ੍ਰੇਨਿੰਗ ਕੀਤੀ, ਬਠਿੰਡੇਓਂ, ਚੰਡੀਗੜ੍ਹੋਂ, ਲੁਧਿਆਣਿਓਂ, ਤੇ ਬਾਈ ਨੇ ਅੱਜ ਇੰਨਾ ਕੁ ਬਾਈ ਦਾ ਕੰਮ ਆ ਵੀ ਚੰਗੇ ਚੰਗੇ ਆਪਾਂ ਕਹਿ ਸਕਦੇ ਹਾਂ ਸ਼ੋਰੂਮਾਂ ਦੇ ਬਾਈ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਬਰਾਬਰ ਤੋਂ ਜ਼ਿਆਦਾ ਕੰਪੀਟੀਸ਼ਨ ਚੱਲ ਰਿਹਾ ਬਾਈ ਦਾ। ਤੇ ਬਾਈ ਇੱਕ ਦੋਦੇ ਪਿੰਡ ਦੇ ਵਿੱਚ ਅਸੀਂ ਇਕੱਠੇ ਖੇਡੇ ਆ, ਇਕੱਠੇ ਪੜ੍ਹੇ ਲਿਖੇ ਆ ਤੇ ਸਾਡਾ ਫਰਜ਼ ਬਣਦਾ ਵੀ ਜੇ ਆ ਨਾਲ ਦੇ ਬੰਦੇ ਦੀ ਜੇ ਕੋਈ ਕੰਮ ਆ ਤਾਂ ਉਹਦੀ ਜ਼ਰੂਰ ਐਡ ਕਰਨੀ ਚਾਹੀਦੀ ਆ। ਆਪਣਾ ਚੈਨਲ ਮੋਸਟਲੀ ਜਿਹੜੇ ਆਪਣੇ ਸਧਾਰਨ ਬੰਦੇ ਆ ਉਹਨਾਂ ਦੀ ਹਮੇਸ਼ਾ ਹੀ ਐਡ ਕਰਦਾ ਸੀ, ਕਿਸੇ ਵੱਡੇ ਬੰਦੇ ਦੀ, ਵੱਡੇ ਪ੍ਰਮੋਟਰ ਦੀ ਐਡ ਨਹੀਂ ਕਰਦੇ। ਤੇ ਬਾਈ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਬਾਈ ਗੋਪੀ ਤੇਰਾ ਬਹੁਤ ਬਹੁਤ। ਠੀਕ ਹੈ, ਆਪਣੇ ਪੈਂਟਾਂ ਸ਼ਰਟਾਂ, ਠੀਕ ਹੈ, ਸਫਾਰੀ ਸੂਟ, ਆਲ ਓਵਰ ਸਾਰਾ ਕੁਝ ਸਟਿਚ ਕੀਤਾ ਜਾਂਦਾ ਹੈ, ਠੀਕ ਹੈ। ਬਹੁਤ ਹੀ ਵਧੀਆ ਫੈਬਰਿਕ ਆਪਣੇ ਕੋਲੇ, ਚੰਗੀ ਕੁਆਲਿਟੀ ਦਾ, ਚੰਗਾ ਬ੍ਰਾਂਡ ਵੀਰੇ, ਸਾਰਾ ਕੁਝ ਆਪਾਂ ਨੂੰ ਪੂਰੀ ਕੁਆਲਿਟੀ 'ਚ ਮਿਲੂਗਾ ਵੀਰੇ, ਠੀਕ ਹੈ।
ਤੇ ਬਾਈ ਰਣਧੀਰ, ਫਿਰ ਆਪਣਾ ਜਿਹੜਾ ਇਹ ਆਪਣਾ ਸ਼ਾਪ ਦੇ ਉੱਤੇ ਆਪਾਂ ਨੂੰ ਕੁੜਤੇ ਪਜਾਮੇ ਤੋਂ ਇਲਾਵਾ ਕਿਹੜਾ ਕਿਹੜਾ ਕੱਪੜਾ ਮਿਲਦਾ, ਕਿੰਨੀ ਵੈਰਾਈਟੀ ਮਿਲਦੀ, ਸਾਰੀ ਜਾਣਕਾਰੀ ਦੇ ਦੇ, ਕਿਉਂਕਿ ਆਪਣੇ ਜਿਹੜੇ ਦੋਦੇ ਨਗਰ ਤੋਂ ਕਿਤੇ ਜਾਣਾ ਆਉਣਾ ਨਾ ਪਵੇ ਬਾਈ, ਸਾਰਾ ਉਹਨਾਂ ਦਾ ਇੱਥੇ ਹੀ ਮਸਲਾ ਹੱਲ ਹੋ ਜੇ।
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲੇ ਸਾਰੀ ਰੈਮੰਡ, ਸੀਆਰਾਮ, ਗੀਜ਼ਾ ਕਾਟਨ ਵੀਰੇ, ਪ੍ਰੀਮੀਅਮ ਕਾਟਨ, ਮੱਖਣ ਗੀਜ਼ਾ, ਸਾਰਾ A to Z ਆਪਣੇ ਕੋਲੇ ਕੋਟ ਪੈਂਟ 'ਚ, ਪੈਂਟ ਸ਼ਰਟ, kurtapajama, ਠੀਕ ਹੈ, ਸਫਾਰੀ ਸੂਟ ਦੇ ਵਿੱਚ, ਜੀਨ ਦੀਆਂ ਪੈਂਟਾਂ ਵਗੈਰਾ, ਸਾਰਾ ਆਲ ਓਵਰ ਕੱਪੜਾ ਆਪਣੇ ਕੋਲੇ, ਕਿਤੇ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ, ਸਾਰਾ ਆਪਣੇ ਪਿੰਡ ਦੋਦੇ ਦੇ ਵਿੱਚ ਹੀ ਅਵੇਲੇਬਲ ਮਿਲੂਗਾ ਵੀਰੇ।
ਤੇ ਬਾਈ ਹੁਣ ਆਪਾਂ ਸਟਾਰਟ ਕਰਦੇ ਹਾਂ। ਤੇ ਨਾਲੇ ਸਭ ਤੋਂ ਮੇਨ ਗੱਲ ਆ ਵੀ ਬਾਈ ਸਟਿਚਿੰਗ ਦਾ ਕੰਮ ਤਾਂ ਪਹਿਲੇ ਦਿਨ ਤੇ ਕਰਦਾ, ਹੁਣ ਬਾਈ ਨੇ ਨਾਲ ਕੱਪੜਾ ਵੀ ਲਿਆਂਦਾ।
ਹਾਂਜੀ
ਹਰੇਕ ਤਰ੍ਹਾਂ ਦਾ ਕੱਪੜਾ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਬਾਈ ਦੇ ਵਿੱਚ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਠੀਕ ਆ, ਉਹ ਵੈਰਾਈਟੀ ਹਿਸਾਬ ਨਾਲ ਤੁਸੀਂ ਕੱਪੜਾ ਲੈ ਕੇ ਜਾ ਸਕਦੇ ਹੋ।
ਹਾਂਜੀ ਹਾਂਜੀ
ਬਾਈ ਸਟਿਚਿੰਗ ਦਾ ਪੂਰਾ ਬਹੁਤ ਵਧੀਆ ਕੰਮ ਕਰਦਾ, ਕਿਤੇ ਬਾਹਰ ਅੰਦਰ ਜਾਣ ਦੀ ਤੁਹਾਨੂੰ ਲੋੜ ਨਹੀਂ। ਤੇ ਬਾਈ ਹੁਣ ਕੱਪੜਾ ਦਿਖਾਓ ਬਾਈ, ਸਟਾਰਟਿੰਗ ਕਰਦੇ ਆਪਾਂ ਤੋਂ, ਦਿਖਾ ਦੇ।
ਹਾਂਜੀ
ਜਿਹੜੇ ਲੋਕ ਵੱਡੇ ਵੱਡੇ ਸ਼ਹਿਰਾਂ ਤੇ ਜਾਂਦੇ ਆ, ਉਹਨਾਂ ਦਾ ਸਭ ਤੋਂ ਮੇਨ ਗੱਲ ਆ, ਇੱਕ ਤਾਂ ਸਮਾਂ ਬਚੂਗਾ, ਕਿਰਾਇਆ ਬਚੂ, ਕਿਉਂਕਿ ਆਉਣ ਵਾਲਾ ਸੀਜ਼ਨ ਆਉਣਾ ਵਿਆਹ ਸ਼ਾਦੀਆਂ ਦਾ, ਠੀਕ ਹੈ, ਦੀਵਾਲੀ ਤੋਂ ਲੈ ਕੇ ਗਾਂਹ।
ਹੋਰ ਹਾਂਜੀ।
ਤੇ ਬਾਈ ਹੁਣ ਇਹ ਕਿਹੜਾ ਕੱਪੜਾ ਬਾਈ?
ਇਹ ਕ੍ਰਿਪਲੋਨ ਦਾ ਵੀਰੇ, ਕਾਟਨ ਆ, ਫੁੱਲ ਲੀਡਰੀ ਟਾਈਪ ਦੇ ਵਿੱਚ ਪਾਉਣ ਵਾਲਾ, ਠੀਕ ਹੈ, ਫੁੱਲ ਖੜਮਾ, ਕਰੀਜ਼ ਫੁੱਲ ਖੜੂਗੀ ਇਹਦੀ, ਠੀਕ ਹੈ।
ਠੀਕ ਹੈ ਜੀ। ਬਾਈ ਜਿਹੜੇ ਕੋਈ ਆਪਣੇ ਸੱਜਣ ਮਿੱਤਰ ਸਰਪੰਚੀ ਜਿੱਤੇ ਆ ਜਾਂ ਮੈਂਬਰ ਜਿੱਤੇ ਆ, ਉਹਨਾਂ ਵਾਸਤੇ ਵਧੀਆ ਕੱਪੜਾ ਬਾਈ ਕਹਿੰਦੇ ਵੀ ਇੱਕ ਲੀਡਰ ਟਾਈਪ ਤੇ ਪਾਉਣ ਵਾਲਾ, ਬਾਕੀ ਵੈਸੇ ਵੀ ਸ਼ੌਂਕ ਨਾਲ ਮੁੰਡੇ ਪਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਬਹੁਤ ਹੀ ਵਧੀਆ।
ਇੱਕ ਆਪਣੇ ਕੋਲੇ ਆ ਕਾਟਨ ਦੇ ਵਿੱਚ ਆ ਜਾਂਦਾ ਵੀਰੇ। ਕੋਕ ਡੋਲ ਕੇ ਵੇਖ ਲਓ, ਕੁਝ ਵੀ ਡੋਲ ਕੇ ਵੇਖ ਲਓ, ਪਾਣੀ ਚਾਹ ਵਗੈਰਾ ਡੋਲ ਕੇ ਵੇਖੋ, ਜਮਾਂ ਹੀ ਜਮਾਂ ਨਹੀਂ ਪੈਂਦਾ ਵੀਰੇ।
ਕਈ ਵਾਰੀ ਕੀ ਹੁੰਦਾ ਬਾਈ, ਜਦੋਂ ਆਪਾਂ ਖਾਣੇ ਪੀਣੇ ਵਿਆਹ ਸ਼ਾਦੀਆਂ ਜਾਂਦੇ, ਆਪਣੇ ਡੁੱਲ ਜਾਂਦਾ ਤੇ ਆਪਾਂ ਨੂੰ ਦਿੱਕਤ ਆਉਂਦੀ ਵੀ ਸਾਫ਼ ਕਰਕੇ।
ਹਾਂਜੀ
ਬਾਈ ਕਹਿੰਦਾ ਵੀ ਇਹਦੇ ਉੱਤੇ ਵਾਟਰਪ੍ਰੂਫ ਦੀ ਤਰ੍ਹਾਂ ਕੱਪੜਾ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਜੇ ਕੋਈ ਦਾਗ ਪੈ ਜਾਂਦਾ, ਕੋਕ ਡੁੱਲ ਜਾਂਦਾ, ਆਈਸਕ੍ਰੀਮ ਡੁੱਲ ਜਾਂਦੀ ਆ, ਤਾਂ ਉਹਦੀ ਕੋਈ ਦਿੱਕਤ ਨਹੀਂ ਆਊਗੀ।
ਹਾਂਜੀ। ਇੱਕ ਆਪਣੇ ਕੋਲੇ ਆ ਜਾਂਦਾ ਫਰੈਗਨੈਂਸ ਵਾਲਾ ਕੱਪੜਾ, ਚੰਦਨ ਗੀਜ਼ ਆ ਜਾਂਦੀ ਆ।
ਆਹ ਦੋਸਤੋ ਫਰੈਗਨੈਂਸ ਵਾਲਾ ਕੱਪੜਾ, ਜੇ ਕਈ ਵਾਰੀ ਕਿਸੇ ਕੋਲ ਪਰਫਿਊਮ ਨਹੀਂ ਹੈ ਨਹੀਂ ਤਾਂ ਉਹਨੂੰ ਲਾਉਣ ਦੀ ਲੋੜ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਉਹਦੇ ਨੇ
ਇਹ ਤੁਸੀਂ ਇਹ ਨਹੀਂ ਵੀ ਧੋ ਕੇ ਲੈ ਜਾਓ, ਭਲਾ ਜਿੰਨੇ ਤੋਂ ਮਰਜ਼ੀ ਪਾ ਲਓ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ ਦੋਸਤੋ। ਤੁਸੀਂ ਇਹ ਪਾ ਸਕਦੇ ਹੋ, ਤੁਹਾਡਾ ਇੱਕ ਤਰ੍ਹਾਂ ਦਾ ਇਹ ਆ ਵੀ ਜਿਹੜਾ ਪਰਫਿਊਮ ਦਾ ਖਰਚਾ ਉਹ ਘੱਟ ਜਾਊਗਾ।
ਇੱਕ ਆਪਾਂ ਨੂੰ ਪਠਾਨੀ ਸੂਟ ਦੇ ਵਿੱਚ ਲਚਕਾ ਆ ਜਾਂਦਾ ਵੀਰੇ ਜੀ, ਠੀਕ ਹੈ। ਲਚਕਾ ਫੁੱਲ ਸੌਫਟ ਕੱਪੜਾ, ਪੂਰਾ ਹਲਕਾ ਕੱਪੜਾ, ਠੀਕ ਹੈ।
ਹਵਾ ਦੇ ਸਮਾਨ ਕੱਪੜਾ ਦੋਸਤੋ, ਹਵਾ ਦੇ ਸਮਾਨ ਕੱਪੜਾ ਤੇ ਬਹੁਤ ਹੀ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਬਾਈ ਨੇ ਆਪਾਂ ਨੂੰ ਵਾਈਟ,
ਹਾਂ, ਹਵਾ ਦੇ ਸਮਾਨ ਕੱਪੜਾ, ਠੀਕ ਹੈ। ਪਠਾਨੀ ਲਚਕਾ ਦੇ ਵਿੱਚ ਹੈ ਜੀ ਇਹ, ਠੀਕ ਹੈ।
ਹਾਂ
ਬਾਕੀ ਪੈਂਟਾਂ ਸ਼ਰਟਾਂ ਦੇ ਵਿੱਚ ਹੋਰ ਕੁਆਲਿਟੀ ਬਹੁਤ ਪਈ ਆਪਣੇ ਕੋਲੇ।
ਬਹੁਤ ਹੀ ਜਿਹੜੀ ਮੇਨ ਗੱਲ ਆ ਬਈ, ਜਿਹੜੀ ਵਿੱਚ ਬਹੁਤ ਹੀ ਚੰਗੀ ਕੁਆਲਿਟੀ ਆ।
ਆ ਖੱਦਰ ਆ ਜਾਂਦਾ ਜੀ ਆਪਣਾ, ਮੁਰਾਰਜੀ ਦੇ ਵਿੱਚ ਆ ਖੱਦਰ, ਬਹੁਤ ਵਧੀਆ ਬ੍ਰਾਂਡ ਆ, ਬਹੁਤ ਵਧੀਆ ਫੁੱਲ, ਨਾ ਕੱਪੜਾ ਪੀਲਾ ਪਵੇ ਇਹ ਕਿਸੇ ਪਾਸੋਂ ਵੀ, ਜਿੰਨਾ ਟਾਈਮ ਮਰਜ਼ੀ ਵਰਤੋ ਕੱਪੜੇ ਨੂੰ, ਠੀਕ ਹੈ।
ਆਹ ਦੇਖੋ,
ਬਾਕੀ ਕਲਰ ਦੇ ਵਿੱਚ ਆ ਜਾਣਗੇ, ਕਲਰ ਦੇ ਵਿੱਚ, ਹਾਂਜੀ,
ਆਹ ਦੇਖੋ ਜਿਹੜੇ ਟ੍ਰੈਂਡਿੰਗ ਕਲਰ ਚੱਲਦੇ ਆ ਦੋਸਤੋ, ਜਿਹੜੇ ਅਗਲੇ ਨੌਜਵਾਨ ਯੂਥ ਨੂੰ ਜਿਹੜੇ ਕਲਰ ਚਾਹੀਦੇ ਆ, ਉਸ ਨੂੰ ਸਾਰੇ ਕਲਰ ਇੱਥੇ ਅਵੇਲੇਬਲ ਹੋਣਗੇ ਬਾਈ।
ਕਲਰ ਦੇ ਵਿੱਚ ਗੀਜ਼ਾ ਕਾਟਨ ਆ ਜਾਂਦੀ ਹੈ ਵੀਰੇ, ਰੈਮੰਡ ਦਾ ਆ ਜਾਊਗਾ, ਮੁਰਾਰਜੀ ਦਾ ਕੱਪੜਾ ਹੈਗਾ ਕਲਰ ਦੇ ਵਿੱਚ ਆ ਸਾਰੇ ਬਹੁਤ ਹੀ ਵਧੀਆ ਕਲਰ ਆ। ਆ ਮੱਖਣ ਰਿੰਕ ਹੈ,
ਬਹੁਤ ਹੀ ਚੰਗੀ ਕੁਆਲਿਟੀ ਦੇ, ਆਹ ਦੇ ਬਹੁਤ ਹੀ ਚੰਗੀ ਕੁਆਲਿਟੀ ਦੇ ਦੋਸਤੋ।
ਆ ਰਿੰਕਲ ਫ੍ਰੀ ਆ ਵੀਰੇ,
ਮੈਂ ਕਿਹਾ ਵਲ ਵਗੈਰਾ ਨਹੀਂ ਪੈਂਦੇ।
ਹਾਂ, ਵਲ ਵਗੈਰਾ ਨਹੀਂ ਇਹ ਚ ਪੈਂਦੇ। ਮੱਖਣ ਗੀਜ਼ਾ ਆ ਜਾਂਦੀ ਹੈ ਇਹ। ਇਹ ਜਮਾਂ ਹੀ ਨਾ ਵਲ ਵਗੈਰਾ ਨਾ ਮਾਤਰ ਵੀ ਹੈ ਨਹੀਂ, ਉਵੇਂ ਦਾ ਉਵੇਂ ਰਹੂਗਾ ਕੱਪੜਾ।
ਤੇ ਬਾਈ ਰਣਧੀਰ ਆਪਦਾ ਨੰਬਰ ਬੋਲ ਦੇ, ਵੈਸੇ ਨੰਬਰ ਵੀ ਲਾ ਲਾਂਗੇ ਜੇ ਕਿਸੇ, ਆਪਦਾ ਨੰਬਰ ਬੋਲ ਦੇ ਬਾਈ।
ਹਾਂਜੀ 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 ਹਾਂਜੀ। ਆਪਣਾ ਨੰਬਰ ਹੈਗਾ 9815835629 ਵੀਰੇ। ਧੀਰਾ ਟੇਲਰ ਸ਼ਾਪ ਆ, ਬੱਸ ਸਟੈਂਡ ਤੋਂ ਤੇ ਸੋਥਾ ਚੌਂਕ ਦੇ ਬਿਲਕੁਲ ਵਿਚਕਾਰ ਆ, ਬੀਕਾਨੇਰ ਦੇ ਨਾਲ।
ਬਈ ਰਣਧੀਰ, ਜਿਵੇਂ ਕਈ ਵਾਰੀ ਕਿਸੇ ਨੂੰ ਕੱਪੜਾ ਚਾਹੀਦਾ ਹੁੰਦਾ, ਕਿੰਨੇ ਦਿਨ ਤੁਸੀਂ ਤਿਆਰ ਕਰਕੇ ਕੱਪੜਾ ਦੇ ਦਿੰਦੇ ਹੋ?
ਆਪਾਂ 15 ਦਿਨ, ਹਫਤਾ 10 ਦਿਨ ਦੇ ਵਿੱਚ ਆਪਾਂ ਕੱਪੜਾ ਤਿਆਰ ਕਰ ਦਿੰਦੇ ਜੀ ਸਾਰੇ।
ਠੀਕ ਆ।
ਹਾਂਜੀ।
ਤੇ ਕੋਟ ਪੈਂਟ ਵੀ ਤਿਆਰ ਕਰਦੇ ਆ ਬਾਈ?
ਕੋਟ ਪੈਂਟ ਵੀ ਆਪਣੇ ਕੋਲ, ਕੋਟ ਪੈਂਟ ਦਾ ਵੀ ਸਾਰਾ ਹੈਗਾ ਕੱਪੜਾ
ਆਹ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਵੀ ਵਿਆਹ ਦੇ ਵਿੱਚ ਮੇਨ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ ਕੋਟ ਪੈਂਟ ਦੀ, ਤੇ ਬਾਈ ਕੋਲ ਉਹ ਵੀ ਤਰ੍ਹਾਂ ਬਹੁਤ ਵਧੀਆ ਕੱਪੜਾ ਬਾਈ ਕਹਿੰਦਾ।
ਵਗੈਰਾ ਬਣਦੇ ਜੀ, ਚੈੱਕ ਚ ਆ ਜਾਂਦੇ ਆ,
ਆਹ ਦੇਖੋ ਸ਼ਾਈਨਿੰਗ ਬਹੁਤ ਜ਼ਿਆਦਾ ਕੱਪੜੇ ਦੀ।
ਸ਼ਾਈਨਿੰਗ ਵੀ ਫੁੱਲ ਵਧੀਆ। ਟਵੀਟ ਆ ਜਾਂਦੀ ਹੈ ਜੀ, ਕੋਟ ਪੈਂਟ ਬਹੁਤ ਹੀ ਵਧੀਆ।
ਬਲੇਜ਼ਰਾਂ ਦੇ ਵਿੱਚ ਵੀਰੇ।
ਬਲੇਜ਼ਰ ਆ ਵੀਰੇ, ਜੇ ਤੁਸੀਂ ਵਾਸਕਟ ਸਵਾਉਣੀਆਂ, ਉਹ ਵੀ ਕੱਪੜਾ ਪਲੇਨ ਦੇ ਵਿੱਚ ਵੀ ਬਹੁਤ ਵਧੀਆ ਵੈਰਾਈਟੀ ਆ।
ਹੰਟਿੰਗ ਸ਼ਰਟ ਵਗੈਰਾ ਹੋਵੇ, ਉਹਨਾਂ ਦਾ ਫੈਬਰਿਕ ਵੀ ਮਿਲ ਜੂ ਆਪਣੇ ਕੋਲੇ ਸਾਰਾ। ਜੀਨ ਦੀਆਂ ਪੈਂਟਾਂ ਦਾ, ਉਹਨਾਂ ਦਾ ਫੈਬਰਿਕ ਵੀ ਮਿਲ ਜੂਗਾ। ਇਹ ਕਲਰ ਦੇ ਵਿੱਚ
ਆਹ ਦੇਖੋ, ਬਾਈ ਨੇ ਆਹ ਖੁਦ ਸਟਿਚਿੰਗ ਕੀਤੀ ਆ ਬਾਈ, ਉਹ ਕਿਸੇ ਨੇ ਕਰਾਈਆਂ ਵੀਰ ਨੇ। ਆਹ ਦੇਖੋ।
ਜਿੱਪ ਵਗੈਰਾ ਸਾਰੀ ਲੱਗੀ ਆ ਸਾਰੇ, ਪਠਾਨੀ ਕੁੜਤਾ ਡਿਜ਼ਾਈਨਿੰਗ ਸਾਰਾ।
ਸਟਿਚਿੰਗ ਕੀਤੀਆਂ ਬਾਈ ਨੇ ਇਦਾਂ ਦੀਆਂ। ਤੁਸੀਂ ਕੋਈ ਵੀ ਆਪਣੇ ਮਨਪਸੰਦ ਦੇ ਕੱਪੜੇ ਲਿਆ ਕੇ ਬਣਾਉਣੀ ਆ ਤਾਂ ਕੱਪੜਾ ਬਾਈ ਕੋਲ ਹਰੇਕ ਤਰ੍ਹਾਂ ਦਾ ਅਵੇਲੇਬਲ ਹੈਗਾ। ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ ਸਰ, ਵਾਸਕਟਾਂ ਦਾ ਕੱਪੜਾ ਚਾਹੀਦਾ, ਬਲੇਜ਼ਰਾਂ ਦਾ ਚਾਹੀਦਾ, ਕੋਟ ਪੈਂਟ ਚਾਹੀਦਾ, ਕੁੜਤਾ ਪਜਾਮਾ ਚਾਹੀਦਾ, ਪੈਂਟਾਂ ਸ਼ਰਟਾਂ ਚਾਹੀਦੀਆਂ, ਕਾਟਨ ਚਾਹੀਦੀਆਂ, ਠੀਕ ਆ, ਹਰੇਕ ਤਰ੍ਹਾਂ ਦੀ ਤੁਹਾਨੂੰ ਬਾਈ ਚੀਜ਼ ਮਿਲੂਗੀ। ਤੇ ਬਾਈ ਆਪਣੀ ਜਿਹੜੀ ਸ਼ਾਪ ਆ ਬਾਈ ਦੀ, ਠੀਕ ਆ, ਇਹ ਬਿਲਕੁਲ ਸਾਹਮਣੇ ਆ ਜਾਂਦੀ ਆ, ਗਰਗ ਟੈਲੀਕਾਮ ਦੇ ਸਾਹਮਣੇ ਆ ਤੇ ਇੱਕ ਮੈਡੀਕਲ ਦੇ ਨਾਲ ਆ। ਤੇ ਨਾਲ ਇੱਧਰ ਆਪਾਂ ਨੀਅਰ ਕਹਿ ਸਕਦੇ ਆ, ਨੀਅਰ ਇੱਧਰ ਬੈਂਕ ਆ ਗਈ ਨਾ?
ਬੈਂਕ ਆ ਗਈ, ਕੋਆਪਰੇਟ ਬੈਂਕ ਆ।
Cooperative bank.
Cooperative bank ਦੇ ਨਾਲ ਹੀ ਆ, ਬਸ ਚਾਰ ਕੁ ਦੁਕਾਨਾਂ ਛੱਡ ਕੇ ਆ, ਠੀਕ ਹੈ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਠੀਕ ਹੈ, ਨਿਰਾਸ਼ ਨਹੀਂ ਹੋਵੋਗੇ। ਵਧੀਆ ਕੱਪੜਾ ਤੁਹਾਨੂੰ ਫੈਬਰਿਕ ਵਧੀਆ ਮਿਲੂਗਾ, ਕੋਈ ਐ ਨਹੀਂਗਾ। ਇੱਕ ਵਾਰੀ ਜ਼ਰੂਰ ਵਿਜ਼ਿਟ ਹੋ ਵੀਰੇ।
ਤੇ ਬਹੁਤ ਧੰਨਵਾਦ ਬਾਈ ਦਾ।
ਜੀ।